ਹੁਣ ਮੋ- ਚੰਡੀਗੜ੍ਹ ਦੇ ਆਸ-ਪਾਸ ਜਾਂ ਮੋਹਾਲੀ ਦੇ ਆਸ-ਪਾਸ ਲੋਕ ਆਪਣੀਆਂ ਹਿੱਤਾਂ ਜ਼ਰੂਰਤਾਂ ਦੇ ਕਾਰਨ ਆ ਰਹੇ ਨੇ। ਸੋ ਲੁਧਿਆਣੇ ਦੇ ਵਿੱਚ ਜੇ ਮਾਈਗ੍ਰੈਂਟ ਪੋਪੂਲੇਸ਼ਨ ਵਧੀ ਹੈ, ਲੁਧਿਆਣੇ ਦੀ ਇੰਡਸਟਰੀ ਨੂੰ ਫਾਇਦਾ ਹੋਇਆ, ਲੁਧਿਆਣੇ ਨੂੰ, ਪੰਜਾਬ ਨੂੰ ਫਾਇਦਾ ਹੋਇਆ ਉਹਦਾ। ਲੇਕਿਨ ਜੇ ਚੰਡੀਗੜ੍ਹ ਜਾਂ ਇਹਦੇ ਆਸ-ਪਾਸ ਦੇ ਤੁਸੀਂ ਦੇਖੋ, ਲੋਕ ਆਪਣੀਆਂ ਲੋੜਾਂ ਕਾਰਨ ਆਏ ਨੇ। ਹਿਮਾਚਲ ਤੋਂ ਲੋਕ ਆਪਣੀਆਂ ਲੋੜਾਂ ਕਾਰਨ ਆਉਂਦੇ ਨੇ, ਹਰਿਆਣੇ ਤੋਂ ਆਪਣੀ ਲੋੜਾਂ ਕਾਰਨ ਆ ਰਹੇ ਨੇ। ਉਹ ਗੁੜਗਾਉਂ ਜਾ ਕੇ ਪ੍ਰਾਪਰਟੀ 'ਚ ਇਨਵੈਸਟ ਨਹੀਂ ਕਰਨਗੇ, ਉਹ ਪੰਚਕੂਲੇ ਦੇ ਅੱਗੇ ਜਾ ਕੇ ਬਰਵਾਲੇ ਇਨਵੈਸਟ ਨਹੀਂ ਕਰਨਗੇ, ਉਹ ਨਿਊ ਚੰਡੀਗੜ੍ਹ ਜਾ ਕੇ ਇਨਵੈਸਟ ਕਰਨਗੇ, ਉਹ ਐਰੋ ਸਿਟੀ 'ਚ ਆ ਕੇ ਇਨਵੈਸਟ ਕਰਨਗੇ, ਉਹ ਇਕੋ ਸਿਟੀ ਜਾ ਕੇ ਇਨਵੈਸਟ ਕਰਨਗੇ, ਉਹ ਏਅਰਪੋਰਟ ਰੋਡ ਤੇ ਪ੍ਰਾਪਰਟੀ 'ਚ ਇਨਵੈਸਟ ਕਰਨਗੇ। ਖਰੜ ਤੱਕ ਅੱਜ ਤੁਸੀਂ ਦਾਇਰਾ ਦੇਖੋ ਫੈਲ ਚੁੱਕਾ ਹੈ। ਇਹ ਪਿਛਲੇ ਵੀਹ ਵੀਹ ਪੱਚੀ ਪੱਚੀ ਸਾਲਾਂ ਦਾ ਜਿਹੜਾ ਇੱਕ ਆਪਾਂ ਕਹਿ ਸਕਦੇ ਹਾਂ, ਆਪਾਂ ਓਬਲੀਵੀਅਨ ਦੇ ਵਿੱਚ ਛੱਡਤਾ, ਉਹ ਸਾਰੀਆਂ ਗੱਲਾਂ ਬਾਤਾਂ ਨੂੰ ਅੱਖੋਂ ਪਰੋਖੇ ਕਰਤਾ ਸਰਕਾਰ ਸਰੋਕਾਰਾਂ ਨੂੰ। ਚੰਡੀਗੜ੍ਹ ਲੈਣ ਦੀ ਗੱਲ ਤਾਂ ਦੂਰ ਸੀ, ਅੱਜ ਆਪਾਂ ਚੰਡੀਗੜ੍ਹ ਦੇ ਵਿੱਚ ਹਰਿਆਣੇ ਦੀ ਇੱਕ ਵੱਖਰੀ ਅ, ਵਿਧਾਨ ਸਭਾ ਦੀ ਲਈ ਜ਼ਮੀਨਾਂ ਦੀ ਗੱਲ ਕਰ ਰਹੇ ਹਾਂ ਤੇ ਉਸ ਉੱਤੇ ਕੋਈ ਮੋਰਚਾ ਲਾਉਣ ਵਾਲਾ ਨਹੀਂ, ਕੋਈ ਉੱਥੇ ਤੇ ਪੋਜੀਸ਼ਨ ਲੈਣ ਵਾਲਾ ਨਹੀਂ। ਤੇ ਅੱਜ ਦੀ ਪੋਲੀਟੀਕਲ ਪਾਰਟੀ ਦਾ ਹਾਲ ਦੇਖ ਲਓ ਤੇ ਅਕਾਲੀ ਦਲ ਨੇ ਕਿੰਨੀ ਪੋਜੀਸ਼ਨਾਂ ਲਈਆਂ ਨੇ। ਜੇ ਟਵੀਟ ਕਰਨਾ, ਚਿੱਠੀਆਂ ਲਿਖਣਾ ਗਵਰਨਰ ਨੂੰ ਤੇ ਬਿਆਨ ਦੇਣਾ ਸੰਘਰਸ਼ ਹੈ ਖੇਤਰੀ ਪਾਰਟੀ ਦਾ, ਤਾਂ ਹੋਰ ਕੀ ਅ, ਫਿਰ ਫਿਰ ਮੂਵਮੈਂਟਾਂ ਕੀ ਸੀ, ਫਿਰ ਮੋਰਚੇ ਕਿਸ ਚੀਜ਼ ਦੇ ਲੱਗਣਗੇ?
ਤਾਂ ਇਹਨਾਂ ਕੋਲ ਇੰਨੀ ਹਿੰਮਤ ਵੀ ਹੈ ਨਹੀਂ। ਇਹਨਾਂ ਨੇ ਟਰਾਈ ਕੀਤੀ ਸੀ ਸੁਲਤਾਨਪੁਰ ਲੋਧੀ ਵਿੱਚ ਇਸ਼ੂ ਨੂੰ ਇਸ਼ੂ ਬਣਾਉਣ ਦੀ, ਜਿਹੜਾ ਨੌਨ ਇਸ਼ੂ ਸੀਗਾ, ਗੁਰਦੁਆਰੇ ਗੋਲੀ ਚੱਲੀ ਸੀ ਨਿਹੰਗਾਂ ਦੀ ਤੇ ਪੁਲਿਸ ਦੇ ਵਿਚਾਲੇ। ਉਹਨੂੰ ਇਹਨਾਂ ਨੇ ਕਿੰਨਾ ਜ਼ੋਰ ਲਾਇਆ, ਮਤਲਬ ਕਿ ਵੀ ਉੱਥੇ ਕੋਈ ਮੋਰਚਾ ਬਣ ਸਕੇ।
ਹੂੰ
ਐਸਜੀਪੀਸੀ ਦੇ ਮੈਂਬਰਾਂ ਦੀਆਂ ਡਿਊਟੀਆਂ ਲਾਈਆਂ, ਆਪਣੇ ਜਿਹੜੇ ਜਥੇ ਜਥੇਦਾਰ ਸੀਗੇ ਉਹਨਾਂ ਦੀਆਂ ਡਿਊਟੀਆਂ ਲਾਈਆਂ। Nobody give a damn about it. ਇਹਨਾਂ ਨੇ ਫਿਰ ਅਕਾਲ ਤਖਤ ਸਾਹਿਬ ਨੂੰ ਵੀ ਇੰਟਰਵੀਨ ਕਰਾਉਣਾ ਚਾਹਿਆ ਉਸ ਇਸ਼ੂ ਦੇ ਵਿੱਚ, ਪਰ ਕੋਈ ਉਹਦਾ ਨਿਕਲਿਆ ਹੀ ਨਹੀਂ, ਕਿਸੇ ਨੇ ਇਹਨਾਂ ਨੂੰ ਰਿਸਪਾਂਸ ਹੀ ਨਹੀਂ ਦਿੱਤਾ।
ਹੂੰ
ਇਹਨਾਂ ਦੀ ਕੋਈ ਪੁੱਛ ਪ੍ਰਤੀਤੀ ਹੈ ਨਹੀਂ ਕਿ ਸੁਖਬੀਰ ਬਾਦਲ ਤਾਂ ਇੱਕ ਵਾਰੀ ਗਿਆ ਵੀ ਹੈ ਨਹੀਂ ਗਾ ਖਨੌਰੀ, ਜਾਂਦਾ ਜਗਜੀਤ ਸਿੰਘ ਡੱਲੇਵਾਲ ਮਰ ਮਰ ਤੇ ਬੈਠਾ ਹੈ। ਮਤਲਬ ਇਹਨਾਂ ਦਾ ਕੋਈ ਕੰਸਰਨ ਹੀ ਹੈ ਨਹੀਂ ਇਹਨਾਂ ਚੀਜ਼ਾਂ ਨਾਲ, ਜਦ ਕਿ ਇਹਨਾਂ ਦੀ ਬੈਕਬੋਨ ਆਫ ਫਾਰਮਰਸ ਜਿਹੜੇ ਹੈਗੇ ਆ।
ਹੂੰ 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 ਹੂੰ।